ਸੋਰਾਇਸਿਸ ਦਾ ਨਾਂ ਵੱਡਾ ਹੈ, ਪਰ ਇਹ ਰੋਗ ਵੱਡਾ ਨਹੀਂ ਹੈ, ਕਿਉਂਕਿ ਰੋਗ ਦਾ ਡਰ ਹੀ ਰੋਗ ਆ, ਰੋਗ ਦਾ ਡਰ ਹੀ ਰੋਗ ਆ। ਅੱਜ ਆਪਾਂ ਉਹ ਡਰ ਖਤਮ ਕਰਕੇ ਜਾਵਾਂਗੇ ਤੇ ਰੋਗ ਠੀਕ ਵੀ ਕਰਕੇ ਜਾਵਾਂਗੇ।
ਕਿਸ ਚੀਜ਼ ਦਾ ਡਰ ਖਤਮ ਕਰਨਾ?
ਰੋਗ ਦਾ ਡਰ, ਜਿਹੜਾ ਅੱਜ ਸੋਰਾਇਸਿਸ ਅੱਜ ਭਿਆਨਕ ਰੂਪ ਕਹਿ ਰਹੇ ਕਿ ਇਹ ਠੀਕ ਨਹੀਂ ਹੋ ਰਿਹਾ, ਕਹਿੰਦੇ ਜੇ ਠੀਕ ਹੁੰਦਾ ਦੁਬਾਰਾ ਫਿਰ ਪੈਦਾ ਹੋ ਜਾਂਦਾ। ਦੇਖੋ, ਇਹਨੂੰ ਇਹ ਰੋਗ ਆਟੋਇਮਿਊਨ ਡਿਸਆਰਡਰ ਹੈ। ਇਮਿਊਨ ਡਿਸਟਰ ਆਟੋਇਮਿਊਨ ਡਿਸਆਰਡਰ ਦਾ ਮਤਲਬ ਕੀ ਹੈ ਕਿ ਸਾਡੇ ਅੰਦਰਲੀ ਜਿਹੜੀ ਸਾਡੀ ਫੌਜ ਆ, ਜਿਹੜੀ ਸਾਡੇ ਰੋਗਾਂ ਨੂੰ ਲੜਨ ਵਾਲੀ ਹੁੰਦੀ, ਉਹੀ ਸਾਡੀ ਐਂਟੀ ਹੋ ਗਈ, ਉਹੀ ਸਾਡੇ ਦੁਸ਼ਮਣ ਹੋ ਗਈ। ਪਰ ਅੱਜ ਆਪਾਂ ਆਪਣੀ ਇਮਿਊਨਿਟੀ ਨੂੰ ਬੈਲੈਂਸ ਕਿਵੇਂ ਕਰਨਾ, ਆਪਣੀ ਬਾਡੀ ਨੂੰ ਬੈਲੈਂਸ ਕਿਵੇਂ ਕਰਨਾ ਔਰ ਇਸ ਰੋਗ ਤੋਂ ਬਾਹਰ ਕਿਵੇਂ ਆਉਣਾ, ਉਹ ਚੀਜ਼ਾਂ ਦਾ ਆਪਾਂ ਪੂਰਾ ਪਰਹੇਜ਼। ਦੇਖੋ, ਕੁਝ ਚੀਜ਼ਾਂ ਇਹਦੇ ਵਿੱਚ ਸਾਨੂੰ ਬੰਦ ਕਰਨੀਆਂ। ਇਹ ਇਹ ਲੀਵਰ ਡਿਸਆਰਡਰ ਆ, ਇਹ ਪਿੱਤ ਪਿੱਤ ਇਹਦੇ ਨਾਲ ਵੱਧਦਾ। ਸਭ ਤੋਂ ਪਹਿਲਾਂ ਸਾਨੂੰ ਫਰੂਕੀ ਸਾਹਿਬ ਪਿੱਤ ਵਾਲੀਆਂ ਚੀਜ਼ਾਂ ਬੰਦ ਕਰਨੀਆਂ ਜਿਹੜੀਆਂ ਪਿੱਤ ਵਧਾਉਂਦੀਆਂ, ਜਿਵੇਂ ਕਿ ਕੌਫੀ, ਜਿਵੇਂ ਕਿ ਚਾਹ ਕੁਝ, ਔਰ ਸਭ ਤੋਂ ਜ਼ਿਆਦਾ ਆਰਓ ਵਾਟਰ, ਇਹ ਵੀ ਬੰਦ ਕਰਨਾ ਪਏਗਾ।